ਆਸਟ੍ਰੇਲੀਆ ਦੇ ਵਿੱਚ ਸਿਰਫ ਤੇ ਸਿਰਫ ਚਰਚੇ ਨੇ ਐਨੂਅਲ ਸਿੱਖ ਗੇਮਸ ਦੇ, ਤਿਆਰੀਆਂ ਵੱਡੇ ਪੱਧਰ ਤੇ ਨੇ।
ਦਲ ਭੰਜਨ ਗੁਰ ਸੂਰਮਾ, ਛੇਵੇਂ ਪਾਤਸ਼ਾਹ ਨੇ ਵੀ ਕਿਹਾ ਆਪਣੀ ਸਿਹਤ ਦਾ ਖਿਆਲ ਰੱਖਣਾ, ਵੱਡੇ ਵੱਡੇ ਯੋਧੇ ਭਲਵਾਨ ਤੇ ਚਾਹੀਦੇ ਆ ਸਿੱਖ ਕੌਮ ਦੇ ਵਿੱਚ। ਉਸ ਨੂੰ ਮੱਦੇਨਜ਼ਰ ਰੱਖਦਿਆਂ, ਉਸ ਨੂੰ ਨਾਲੋਂ ਨਾਲ ਚਲਾਉਂਦਿਆਂ ਬਰਾਬਰ ਸਿੱਖ ਕੌਮ ਦੇ ਨਾਲ ਸਿੱਖ ਦਿਹਾੜਿਆਂ ਤੇ ਜਦੋਂ ਉਹ ਮਨਾਇਆ ਜਾਂਦਾ ਸੀ ਵਿਸਾਖੀ ਦਾ ਦਿਹਾੜਾ, ਤਾਂ ਉਹ ਸੰਗਤ ਇਕੱਠੀ ਹੁੰਦੀ ਸੀ, ਸਾਰੇ ਤਰ੍ਹਾਂ ਦੇ ਬੰਦੇ ਇਕੱਠੇ ਹੁੰਦੇ ਸੀ। ਉਹਦੇ ਵਿੱਚ ਫਿਰ ਸਪੋਰਟਸ ਚਾਲੂ ਹੋ ਗਈ। ਹੁਣ ਤਾਂ ਸਾਰੀਆਂ ਮਿੰਨੀ ਓਲੰਪਿਕ ਹੀ, ਕੋਈ ਅਣਗਿਣਤੀ ਗੇਮਾਂ ਵਧੀ ਜਾ ਰਿਹਾ, ਮੁੱਕੇਬਾਜ਼ੀ ਤੱਕ ਵੀ। ਤੇ ਹੁਣ ਬੱਚਿਆਂ ਦੀ ਕੰਗੈਰੂ ਕਬੱਡੀ ਸ਼ੁਰੂ ਹੋ ਗਈ। ਭੈਣ ਜੀ ਸਤਿੰਦਰ ਕੌਰ ਉਹਨਾਂ ਨੇ, ਕੋਚ ਨੇ ਸਾਡੇ ਆਸਟ੍ਰੇਲੀਆ 'ਚ ਮੁੱਕੇਬਾਜ਼ੀ ਦੇ, ਉਹਨਾਂ ਨੇ ਬੱਚਿਆਂ ਦੀ, ਮੈਂ ਤਾਂ ਕਹੂੰਗਾ ਸਾਡੇ ਕੰਗੈਰੂਆਂ ਦੀ, ਕੈਂਗਰੂ ਆਸਟ੍ਰੇਲੀਅਨ ਅੱਖਰ ਵੀ, ਇਹਦੀ ਸਪਿਰਿਟ ਵੀ ਆਸਟ੍ਰੇਲੀਆ ਦੀ, ਉਹਨਾਂ ਨੇ ਕਬੱਡੀ ਦੀਆਂ ਟੀਮਾਂ ਬਣਾਈਆਂ ਬਹੁਤ ਅੱਛੀਆਂ, ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਤਿਆਰੀਆਂ ਕਿੱਦਾਂ ਹੁੰਦੀਆਂ।
ਜਿਨ੍ਹਾਂ ਲੋਕਾਂ ਕੋਲੇ ਆਪਣੀ ਟਰਾਂਸਪੋਰਟ ਨਹੀਂ ਹੈ, ਕਿਸ ਤਰ੍ਹਾਂ ਦੀਆਂ ਸਹੂਲਤਾਵਾਂ ਉਹਨਾਂ ਲੋਕਾਂ ਦੇ ਲਈ ਹੋਣਗੀਆਂ ਇਹਨਾਂ ਗੇਮਸ ਦੇ ਵਿੱਚ?
ਉਹ ਇਹ ਸੀਗਾ ਵੀ ਟਰਾਂਸਪੋਰਟੇਸ਼ਨ ਦੀ ਇੱਥੇ ਸਿਟੀ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ, ਕਾਰ ਪਾਰਕਿੰਗ ਦੀ ਵੀ, ਟ੍ਰੈਫਿਕ ਜਾਮ ਹੋ ਜਾਂਦੇ ਆ। ਵੀ ਚਾਰੇ ਗੁਰਦੁਆਰਿਆਂ ਤੋਂ ਤਕਰੀਬਨ ਸਿਡਨੀ ਦੇ ਵਿੱਚ ਗੁਰੂ ਮਹਾਰਾਜ ਦੀ ਇੰਨੀ ਅਪਾਰ ਬਖਸ਼ਿਸ਼ ਹੋਈ ਹੋਈ ਆ ਵੀ ਗੁਰਦੁਆਰੇ ਦੂਰ ਦੁਰਾਡੇ ਤੱਕ ਦੇ ਸੰਗਤਾਂ ਨੂੰ ਲਿਆਉਣ ਵਾਸਤੇ ਪਾਰਕਿੰਗ ਕਾਫੀ ਇਨਫ ਹੁੰਦੀ ਆ। ਤੁਸੀਂ ਗੁਰਦੁਆਰਿਆਂ ਦੇ ਵਿੱਚ ਪਾਰਕਿੰਗ ਲਾਉਣੀ ਆ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਕਬੱਡੀ, ਹਾਕੀ, ਸੌਕਰ ਇਹ ਗੇਮਾਂ ਤਾਂ ਹੋਣਗੀਆਂ, ਉਸ ਤੋਂ ਇਲਾਵਾ ਕਰਨੈਲ ਜੀ ਸਿੱਖ ਧਰਮ ਦੇ ਨਾਲ ਸੰਬੰਧਿਤ ਜਿਵੇਂ ਕਿ ਗੱਤਕਾ ਹੈ, ਇਸ ਤਰ੍ਹਾਂ ਦੀਆਂ ਪਰਫਾਰਮੈਂਸ ਵੀ ਉੱਥੇ ਵੇਖਣ ਨੂੰ ਮਿਲਣਗੀਆਂ?
ਗੱਤਕੇ ਦੇ ਬਹੁਤ ਹੀ ਸਕਿਲਡ ਇੱਥੇ ਦੇ ਬੱਚੇ ਵੀ ਤੇ ਬਾਹਰਲੇ ਵੀ, ਹੁਣ ਵੀ ਉਹ ਆਪਣੇ ਜੌਹਰ ਦਿਖਾਣਗੇ। ਇਹ ਆਪਣੀ ਮਾਰਸ਼ਲ ਆਰਟ ਆਪਾਂ ਕਹਿੰਦੇ ਆ ਔਰ ਜੱਦੀ ਤੁਰਿਆ ਆਉਂਦਾ ਗੁਰੂ ਸਾਹਿਬਾਨ ਵੇਲੇ ਤੋਂ, ਉਹਦਾ ਵੀ ਤੁਸੀਂ ਆਨੰਦ ਮਾਣ ਸਕਦੇ ਆ। ਪੰਜਾਬੀ ਸੱਥ ਵਾਲੇ ਵੀ ਪੰਜਾਬੀ ਸੱਥ ਦੇ ਵਿੱਚ ਆਪਣੀਆਂ ਗੱਲਾਂ ਬਾਤਾਂ ਜੋ ਪਿੰਡਾਂ 'ਚ ਹੁੰਦੀਆਂ ਸੀ ਉਹ ਵੀ, ਤੇ ਦਸਤਾਰ ਦਮਾਲਾ ਸਿਖਲਾਈ ਕੈਂਪ ਵੀ ਉੱਥੇ ਚੱਲੂਗਾ 19-20 ਤੋਂ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਆਸਟ੍ਰੇਲੀਆ ਦੇ ਵਿੱਚ ਹੋ ਰਹੀਆਂ ਕੁਝ ਖਾਸ ਗਤੀਵਿਧੀਆਂ ਦੀ, ਕਿਉਂਕਿ ਪੰਜਾਬੀ ਕਮਿਊਨਿਟੀ, ਭਾਰਤੀ ਕਮਿਊਨਿਟੀ ਵੱਡੇ ਪੱਧਰ ਦੇ ਉੱਪਰ ਆਸਟ੍ਰੇਲੀਆ ਦੇ ਵਿੱਚ ਵਸੀ ਹੋਈ ਹੈ, ਤਾਂ ਅਜਿਹੇ ਦੇ ਵਿੱਚ ਬਹੁਤ ਸਾਰੀਆਂ ਗਤੀਵਿਧੀਆਂ ਸਮੇਂ-ਸਮੇਂ ਤੇ ਆਸਟ੍ਰੇਲੀਆ ਦੇ ਵਿੱਚ ਹੁੰਦੀਆਂ ਨੇ, ਜਿਸ ਨੂੰ ਲੈ ਕੇ ਤੁਹਾਡੇ ਰੂਬਰੂ ਹੁੰਨੇ ਆ। ਮੇਰੇ ਨਾਲ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ, ਸਵਾਗਤ ਕਰ ਰਹੇ ਆ। ਕਰਨੈਲ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਜੀ ਕੀ ਜੀ ਕਰਨੈਲ ਜੀ, ਸਭ ਤੋਂ ਪਹਿਲਾਂ ਸਭ ਤੋਂ ਵੱਡੀ ਗਤੀਵਿਧੀ ਦੀ ਗੱਲ ਕਰਾਂਗੇ, ਕਿਉਂਕਿ ਇੰਨੇ ਦਿਨੀ ਆਸਟ੍ਰੇਲੀਆ ਦੇ ਵਿੱਚ ਸਿਰਫ ਤੇ ਸਿਰਫ ਚਰਚੇ ਨੇ ਐਨੂਅਲ ਸਿੱਖ ਗੇਮਸ ਦੇ, ਤਿਆਰੀਆਂ ਵੱਡੇ ਪੱਧਰ ਤੇ ਨੇ, ਪਰ ਆਪਾਂ ਸ਼ੁਰੂਆਤ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਐਨੂਅਲ ਸਿੱਖ ਗੇਮਸ ਦਾ ਨਾਮ ਕਿਉਂ ਪਿਆ ਤੇ ਇਹਦੇ ਵਿੱਚ ਸਿੱਖਾਂ ਦੇ ਲਈ ਕੁਝ ਖਾਸ ਗੇਮ ਦਾ ਇੰਤਜ਼ਾਮ ਹੈ ਜਿਹੜਾ ਉਹ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਰਹਿੰਦਾ ਹੈ ਸਾਰਾ ਸਿਲਸਿਲਾ?
ਦੇਖੋ, ਇਹ 1988 ਦੇ ਵਿੱਚ ਜਾਂ ਉਹ ਤੋਂ ਪਹਿਲਾਂ ਵੀ ਐਡਲੇਡ ਦੇ ਵਿੱਚ ਗੁਰਦੁਆਰਿਆਂ ਵਾਲਿਆਂ ਨੇ ਪਹਿਲਾਂ ਕਬੱਡੀ ਦਾ ਮੈਚ, ਫਿਰ ਹਾਕੀ ਦੇ ਪਲੇਅਰ ਕੀਨੀਆ ਤੋਂ, ਮਲੇਸ਼ੀਆ ਤੋਂ ਸਿੱਖ ਜਿਹੜੇ ਇੱਥੇ ਆਉਂਦੇ ਸੀਗੇ, ਉਹਨਾਂ ਨੇ ਆਪਣੇ ਇਸ ਵਿਸਾਖੀ ਦੇ ਦਿਨਾਂ ਦੇ ਵਿੱਚ ਇੱਕ ਫਰੈਂਡਲੀ ਮੈਚ ਜਿਹਾ ਰੱਖਿਆ। ਉਹ ਤੋਂ ਬਾਅਦ ਐਸੀ ਇਹ ਗੱਲ ਬਣੀ ਵੀ ਹਿਸਟੋਰੀਕਲ ਹੋ ਨਿਬੜਿਆ। ਪਹਿਲਾਂ ਜ਼ਿਆਦਾਤਰ ਸਾਰੇ ਸਾਡੇ ਦੇਖਣ ਵਾਲਿਆਂ ਨੂੰ ਪਤਾ ਵੀ ਆਸਟ੍ਰੇਲੀਆ ਦੇ ਵਿੱਚ ਇੰਗਲੈਂਡ ਤੋਂ ਜਾਂ ਯੂਰਪ ਤੋਂ, ਕੈਨੇਡਾ ਤੋਂ ਜਾਂ ਮਲੇਸ਼ੀਆ, ਕੀਨੀਆ ਤੋਂ ਆਉਂਦੇ ਹੁੰਦੇ ਸੀ ਮਾਈਗ੍ਰੈਂਟਸ। ਖਾਸ ਕਰ ਵਾਈਟ ਪਾਲਿਸੀ ਹੁੰਦੀ ਸੀ। 2000 ਤੋਂ ਬਾਅਦ ਦੇ ਦਹਾਕਿਆਂ ਦੇ ਵਿੱਚ ਜ਼ਿਆਦਾ ਵੀਜ਼ੇ ਐਗਰੀਕਲਚਰ ਦੀ ਵਧੀਆ ਵਧੀਆ ਸਾਇੰਟਿਸਟਾਂ ਨੂੰ ਮਿਲਣ ਲੱਗੇ ਤੇ ਫੇਰ ਸਟੂਡੈਂਟਸ ਨੂੰ ਵੀ ਮਿਲਣ ਲੱਗੇ, ਫੇਰ ਹੋਇਆ। ਪਰ ਉਹ ਤੋਂ ਪਹਿਲਾਂ ਇਹ ਸਾਡੇ ਜਿੰਨੇ ਵੀ ਹੋਏ ਆ ਬਜ਼ੁਰਗ, ਉਹਨਾਂ ਨੇ ਇਹ ਗੇਮਾਂ ਸ਼ੁਰੂਆਤ ਦੇ ਲਈ ਉਹ ਗੁਰਦੁਆਰੇ ਦੇ ਵਿੱਚ ਇੱਕ ਮੈਚ ਨਾਲ ਰੱਖਿਆ, ਕਿਉਂਕਿ ਉਹ ਦਲ ਭੰਜਨ ਗੁਰ ਸੂਰਮਾ, ਛੇਵੇਂ ਪਾਤਸ਼ਾਹ ਨੇ ਵੀ ਕਿਹਾ ਆਪਣੀ ਸਿਹਤ ਦਾ ਖਿਆਲ ਰੱਖਣਾ, ਵੱਡੇ ਵੱਡੇ ਯੋਧੇ ਭਲਵਾਨ ਤੇ ਚਾਹੀਦੇ ਆ ਸਿੱਖ ਕੌਮ ਦੇ ਵਿੱਚ। ਉਸ ਨੂੰ ਮੱਦੇਨਜ਼ਰ ਰੱਖਦਿਆਂ, ਉਸ ਨੂੰ ਨਾਲੋਂ ਨਾਲ ਚਲਾਉਂਦਿਆਂ ਬਰਾਬਰ ਸਿੱਖ ਕੌਮ ਦੇ ਨਾਲ ਸਿੱਖ ਦਿਹਾੜਿਆਂ ਤੇ ਜਦੋਂ ਉਹ ਮਨਾਇਆ ਜਾਂਦਾ ਸੀ ਵਿਸਾਖੀ ਦਾ ਦਿਹਾੜਾ, ਤਾਂ ਉਹ ਸੰਗਤ ਇਕੱਠੀ ਹੁੰਦੀ ਸੀ, ਸਾਰੇ ਤਰ੍ਹਾਂ ਦੇ ਬੰਦੇ ਇਕੱਠੇ ਹੁੰਦੇ ਸੀ। ਉਹਦੇ ਵਿੱਚ ਫਿਰ ਸਪੋਰਟਸ ਚਾਲੂ ਹੋ ਗਈ। ਤਾਂ ਇਹਨਾਂ ਦਾ ਜੇ ਆਪਾਂ ਜਾਈਏ ਤਾਂ ਕਾਫੀ ਲੰਬੀ ਹਿਸਟਰੀ ਆ। ਹੌਲੀ ਹੌਲੀ ਹਾਕੀ ਦੇ ਤੇ ਇੱਦਾਂ ਕਬੱਡੀ ਦੇ ਰਲਾ ਮਿਲਾ ਕੇ ਹੁਣ ਤਾਂ ਸਾਰੀਆਂ ਮਿੰਨੀ ਓਲੰਪਿਕ ਹੀ, ਕੋਈ ਅਣਗਿਣਤ ਹੀ ਗੇਮਾਂ ਵਧੀ ਜਾ ਰਿਹਾ, ਮੁੱਕੇਬਾਜ਼ੀ ਤੱਕ ਵੀ। ਤੇ ਹੁਣ ਬੱਚਿਆਂ ਦੀ ਕੰਗੈਰੂ ਕਬੱਡੀ ਸ਼ੁਰੂ ਹੋ ਗਈ। ਭੈਣ ਜੀ ਸਤਿੰਦਰ ਕੌਰ ਉਹਨਾਂ ਨੇ, ਕੋਚ ਨੇ ਸਾਡੇ ਆਸਟ੍ਰੇਲੀਆ 'ਚ ਮੁੱਕੇਬਾਜ਼ੀ ਦੇ, ਉਹਨਾਂ ਨੇ ਬੱਚਿਆਂ ਦੀ, ਮੈਂ ਤਾਂ ਕਹੂੰਗਾ ਸਾਡੇ ਕੰਗੈਰੂਆਂ ਦੀ, ਕੈਂਗਰੂ ਆਸਟ੍ਰੇਲੀਅਨ ਅੱਖਰ ਵੀ ਇਹਦੀ ਸਪਿਰਿਟ ਵੀ ਆਸਟ੍ਰੇਲੀਆ ਦੀ, ਉਹਨਾਂ ਨੇ ਕਬੱਡੀ ਦੀਆਂ ਟੀਮਾਂ ਬਣਾਈਆਂ ਬਹੁਤ ਅੱਛੀਆਂ, ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਤਿਆਰੀਆਂ ਕਿੱਦਾਂ ਹੁੰਦੀਆਂ। ਉਹ ਬੱਚਿਆਂ ਦੀ ਹੁਣੇ ਰੋਹ ਦੇ ਵਿੱਚ ਉਹਨਾਂ ਨੂੰ ਹੁਣੇ ਤਿਆਰ ਕਰ ਦੇਣਾ ਕਬੱਡੀ ਲਈ, ਸਾਡੀ ਆਉਣ ਵਾਲੀ ਜਨਰੇਸ਼ਨ ਲਈ ਹੋਰ ਅੱਗੇ ਚਾਰ ਚੰਨ ਉਹ ਲਾਉਣਗੇ। ਇਸ ਕਰਕੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਬਈ 18, 19, 20 ਅਪ੍ਰੈਲ ਨੂੰ ਤਕਰੀਬਨ ਸਾਲਾਨਾ ਤੁਹਾਡੇ ਪ੍ਰੋਗਰਾਮ ਹੁੰਦੇ ਆ, ਇਹ ਪੱਲੇ ਬੰਨ੍ਹ ਲਓ ਜ਼ਰੂਰ ਵੱਧ ਚੜ੍ਹ ਕੇ ਜਿੱਦਾਂ ਵੀ ਤੁਸੀਂ ਪਹੁੰਚਣਾ ਆ। ਪ੍ਰਭ ਇੱਦਾਂ ਆ ਵੀ ਸੇਵਾਦਾਰਾਂ ਦੀ ਬਹੁਤ ਲੋੜ ਹੁੰਦੀ ਸਿਡਨੀ ਦੇ ਵਿੱਚ, ਵੈਸੇ ਵੀ ਬਹੁਤ ਆਬਾਦੀ ਆ, ਮੈਲਬਨ 'ਚ ਵੀ ਇੱਦਾਂ ਹੀ ਆ। ਉਹਨਾਂ ਨੂੰ ਸਾਂਭ ਸੰਭਾਲ ਦੇ ਲਈ ਕਮੇਟੀ ਵੱਲੋਂ ਬੇਨਤੀ ਆ ਵੀ ਵੱਧ ਤੋਂ ਵੱਧ ਸੇਵਾਦਾਰ ਵਲੰਟੀਅਰਸ ਰਜਿਸਟ੍ਰੇਸ਼ਨ ਕਰਾਉਣ ਤੇ ਸਾਰਿਆਂ ਦੀ ਵਧੀਆ ਜਿਹੜਾ ਸਾਡੀ ਅਮੀਰੀ ਆ, ਵਧੀਆ ਸਿਸਟਮ ਡਿਸਿਪਲਨ ਦੇ ਵਿੱਚ ਕੋਈ ਕੰਪਲੇਂਟ ਕਰਨ ਦੀ ਲੋੜ ਨਹੀਂ। ਸਲਾਹ ਦਿਓ ਜੇ ਕੋਈ ਊਣਤਾਈਆਂ ਆ, ਕਿਸੇ ਚੀਜ਼ ਦੀ ਕਮੀ ਆ, ਇੱਕ ਦੂਜੇ ਨਾਲ ਟੀਮ ਵਰਕ ਕਰਕੇ ਸੰਗਤੀ ਰੂਪ ਦੇ ਵਿੱਚ ਇਹਨਾਂ ਨੂੰ ਸਿਰੇ ਚਾੜ੍ਹਨਾ ਜੀ।
ਜੀ ਜੀ ਜੀ, ਗੱਲ ਤਿਆਰੀਆਂ ਦੀ ਕਰਾਂਗੇ। ਤਿਆਰੀਆਂ ਆਪਾਂ ਪਹਿਲਾਂ ਵੀ ਜ਼ਿਕਰ ਹਰ ਹਫਤੇ ਕਰਦੇ ਰਹਿੰਦੇ ਹਾਂ ਕਰਨੈਲ ਜੀ ਕਿ ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਕਿੰਨੀਆਂ ਕੁ ਤਿਆਰੀਆਂ ਹੁਣ ਤੱਕ ਹੋ ਚੁੱਕੀਆਂ ਨੇ, ਤੇ ਜੇਕਰ ਟਰਾਂਸਪੋਰਟੇਸ਼ਨ ਨੂੰ ਲੈ ਕੇ ਗੱਲ ਕਰੀਏ, ਕਿਉਂਕਿ ਇੱਕ ਵੱਡਾ ਇਸ਼ੂ ਹੈ ਟਰਾਂਸਪੋਰਟੇਸ਼ਨ, ਜਿਨ੍ਹਾਂ ਲੋਕਾਂ ਕੋਲੇ ਆਪਣੀ ਟਰਾਂਸਪੋਰਟ ਨਹੀਂ ਹੈ, ਕਿਸ ਤਰ੍ਹਾਂ ਦੀਆਂ ਸਹੂਲਤਾਵਾਂ ਉਹਨਾਂ ਲੋਕਾਂ ਦੇ ਲਈ ਹੋਣਗੀਆਂ ਇਹਨਾਂ ਗੇਮਸ ਦੇ ਵਿੱਚ?
ਹਾਂਜੀ, ਦੇਖੋ, ਸਾਡੇ ਮੀਡੀਆ ਡਾਇਰੈਕਟਰ ਉਹਨਾਂ ਦੇ ਨੇ ਸੂਚਨਾ ਤੇ ਸੰਚਾਰ ਮੰਤਰੀ ਸਰ ਰਣਜੀਤ ਸਿੰਘ ਖਹਿਰਾ ਔਰ ਸਾਡੇ ਛੋਟੇ ਭਰਾ, ਉਹਨਾਂ ਸਾਰਿਆਂ ਨੇ ਦੱਸਿਆ ਵੀ ਬਹੁਤ ਸਾਰੇ ਐਤਕੀ ਮੀਡੀਆ ਗਰੁੱਪ ਵੀ ਹੁਣ ਕੈਨੇਡਾ ਵਾਂਗੂ ਆਸਟ੍ਰੇਲੀਆ ਦੇ ਵਿੱਚ ਵੀ ਚਾਰ ਚੰਨ ਲਾ ਰਹੇ ਆ ਔਰ ਸਾਰਿਆਂ ਨਾਲ ਸ਼ੇਅਰ ਕਰ ਰਹੇ ਆ, ਜਿਹਦੇ ਵਿੱਚ ਕਿ ਕਾਫੀ ਸਾਰੇ ਮੀਡੀਆ ਜੋ ਇੱਥੇ ਦੇ ਹੈਗੇ ਉਹਦੇ ਤੋਂ ਵੀ ਵਧੀਆ ਤਰੀਕੇ ਨਾਲ ਕੱਲੀ ਕੱਲੀ ਗੇਮ ਦੀਆਂ ਤਿਆਰੀਆਂ ਨੂੰ ਦੱਸਿਆ ਜਾ ਰਿਹਾ ਵੀ ਕਿੱਦਾਂ ਤਿਆਰੀਆਂ ਹੋ ਰਹੀਆਂ। ਉਹਦੇ ਨਾਲ ਨਾਲ ਮੇਰਾ ਜਿਹੜਾ ਫਰਜ਼ ਬਣਦਾ ਸੀ ਥੋੜ੍ਹਾ ਜਿਹਾ, ਉਹ ਇਹ ਸੀਗਾ ਵੀ ਟਰਾਂਸਪੋਰਟੇਸ਼ਨ ਦੀ ਇੱਥੇ ਸਿਟੀ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ, ਕਾਰ ਪਾਰਕਿੰਗ ਦੀ ਵੀ, ਟ੍ਰੈਫਿਕ ਜਾਮ ਹੋ ਜਾਂਦੇ ਆ। ਵੀ ਉਹਨਾਂ ਦੇ ਪ੍ਰਧਾਨ ਵੱਲੋਂ ਸਰਦਾਰ ਅਵਤਾਰ ਸਿੰਘ ਤਾਰੀ, ਜਿਹਨਾਂ ਕੋਈ ਇੰਗਲੈਂਡ ਤੋਂ ਆਏ ਹੋਏ ਆ, ਉਹਨਾਂ ਨੂੰ ਬੇਨਤੀ ਸੀ ਵੀ ਚਾਰੇ ਗੁਰਦੁਆਰਿਆਂ ਤੋਂ ਤਕਰੀਬਨ ਸਿਡਨੀ ਦੇ ਵਿੱਚ ਗੁਰੂ ਮਹਾਰਾਜ ਦੀ ਇੰਨੀ ਅਪਾਰ ਬਖਸ਼ਿਸ਼ ਹੋਈ ਹੋਈ ਆ ਵੀ ਗੁਰਦੁਆਰੇ ਦੂਰ ਦੁਰਾਡੇ ਤੱਕ ਦੇ ਸੰਗਤਾਂ ਨੂੰ ਲਿਆਉਣ ਵਾਸਤੇ ਪਾਰਕਿੰਗ ਕਾਫੀ ਇਨਫ ਹੁੰਦੀ ਆ। ਤੁਸੀਂ ਗੁਰਦੁਆਰਿਆਂ ਦੇ ਵਿੱਚ ਪਾਰਕਿੰਗ ਲਾਉਣੀ ਆ, ਜਿੱਦਾਂ ਇੱਕ ਗੁਰਦੁਆਰਾ ਰਿਵਸਬੀ ਆ, ਰਿਵਸਬੀ ਗੁਰਦੁਆਰੇ ਤੋਂ ਟ੍ਰੇਨ ਸਟੇਸ਼ਨ ਵੀ ਨੇੜੇ ਆ, ਰਿਵਰ ਰੋਡ ਦੇ ਉੱਤੇ, ਉੱਥੇ ਤੁਸੀਂ ਕਾਰ ਪਾਰਕਿੰਗ ਲਾਓ, ਉੱਥੋਂ ਸ਼ਟਲ ਬੱਸਾਂ ਚੱਲਣਗੀਆਂ ਜੀ ਵਾਰ-ਵਾਰ 10-10 20-20 ਮਿੰਟ ਬਾਅਦ। ਉਸ ਗਰਾਊਂਡਾਂ ਨੂੰ ਜਾਣੀਆਂ ਬਾਸ ਹਿੱਲ ਨੂੰ, McLean Street Sports Crex Sports Centre ਦੇ ਵਿੱਚ ਜਾਣਗੀਆਂ। ਗੁਰਦੁਆਰਾ ਤਾਰਾ ਮਹਾਰਾਜ ਤੁਸੀਂ ਕਾਰ ਪਾਰਕਿੰਗ ਲਾਓ, ਚਾਹ ਪਾਣੀ ਲੰਗਰ ਛਕੋ, ਆਰਾਮ ਨਾਲ ਬੱਸ 'ਚ ਬੈਠੋ, ਜਾਓ, ਸਾਰੀਆਂ ਸਹੂਲਤਾਂ ਗੁਰਦੁਆਰੇ ਦੀਆਂ ਮਾਣੋ, ਮੱਥਾ ਟੇਕ ਕੇ ਗੁਰੂ ਦੀ ਅਰਦਾਸ ਕਰੋ ਵੀ ਸਾਰੇ ਭੈਣ ਭਰਾਈ ਪਿਆਰ ਦੇ ਨਾਲ, ਸਦਭਾਵਨਾ ਨਾਲ, ਖੁਸ਼ੀਆਂ ਦੇ ਵਿੱਚ, ਜਿੱਦਾਂ ਆਪਾਂ ਪੜ੍ਹਦੇ ਹੁੰਦੇ ਧਨੀ ਰਾਮ ਚਾਤਰਕ ਦਾ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਖੁਸ਼ੀ ਖੁਸ਼ੀ, ਕੋਈ ਇੱਕ ਦੂਜੇ ਨਾਲ ਅਗਰੈਸਿਵ ਹੋਣ ਦੀ ਲੋੜ ਨਹੀਂ। ਮੈਨੇਜਮੈਂਟ ਨੂੰ ਚੁੱਪ ਕਰਕੇ ਰਿਪੋਰਟ ਕਰੋ ਜੇ ਗੱਲ ਆ ਤਾਂ ਤੁਹਾਡੀ ਸਾਰਿਆਂ ਦੀ ਸੁਣਵਾਈ ਹੋਊਗੀ, ਕਿਸੇ ਨਾਲ ਆਰਗੂਮੈਂਟ ਕਰਨ ਦੀ ਲੋੜ ਨਹੀਂ। ਇਹ ਹੁਣ ਇਦਾਂ ਹੋ ਗਿਆ ਵੀ ਸੋਸ਼ਲ ਮੀਡੀਆ ਕੋਲ ਹੋਣ ਕਰਕੇ ਸਾਡੀ ਜਿਹੜੀ ਮਾੜੀ ਜਿਹੀ ਕੋਈ ਖਾਮੀ ਹੋਈ ਤਾਂ ਮੀਡੀਆ ਵਾਲੇ ਕਈ ਵਾਰੀ ਕੋਈ ਇਦਾਂ ਦੇ ਬੰਦੇ ਹੁੰਦੇ ਜਿਨ੍ਹਾਂ ਨੂੰ ਜੈਲਸ ਹੁੰਦੀ ਆ, ਉਹ ਉਭਾਰਦੇ ਆ, ਪਰ ਅਸੀਂ ਚੰਗਾ ਮੈਸੇਜ ਦਿੰਦੇ ਆ, ਚੰਗੇ ਬੰਦੇ ਚੰਗਾ ਹੀ ਕਰਦੇ ਆ, ਹਸਤ ਗੌਰਮੈਂਟਾਂ ਵੀ ਐਪਰੀਸ਼ੀਏਟ ਕਰਦੀਆਂ। ਸੋ ਇਸੇ ਤਰ੍ਹਾਂ ਗੁਰਦੁਆਰਾ ਗਲੈਨਵੁੱਡ ਸਾਹਿਬ ਕਾਫੀ ਵੱਡੀ ਪਾਰਕਿੰਗ ਆ, ਉੱਥੇ ਪਾਰਕਿੰਗ ਲਾਓ, ਉੱਥੋਂ ਵੀ ਬੱਸਾਂ ਚੱਲਣਗੀਆਂ। ਇਸੇ ਤਰ੍ਹਾਂ ਗੁਰਦੁਆਰਾ ਪੈਨਰਥ, ਪੈਨਰਥ ਗੁਰਦੁਆਰੇ ਤੋਂ ਵੀ ਬੱਸਾਂ ਚੱਲਣੀਆਂ, ਗੁਰਦੁਆਰਾ ਮਿੰਟੋ ਲੈ ਲਓ, ਉੱਥੋਂ ਵੀ ਪੰਜਾਂ ਛੇਆਂ ਹੀ ਗੁਰਦੁਆਰਾ ਘਰ ਆਲੇ ਦੁਆਲਿਆਂ ਤੋਂ ਘੇਰਾ 40-40 45 ਮਿੰਟ ਦੀ ਵਕਫੇ ਤੇ ਹੈ। ਜੇ ਤੁਸੀਂ ਸਾਰਿਆਂ ਨੇ ਕਾਰਾਂ ਹੀ ਲਿਆਉਣੀਆਂ ਹੋਈਆਂ ਤਾਂ ਉਸੇ ਇੰਨੀ ਇਨਫ ਪਾਰਕਿੰਗ ਨਹੀਂ ਹੈਗੀ। ਸੋ ਇਹ ਜ਼ਰੂਰੀ ਬੇਨਤੀ ਆ ਪਲੀਜ਼ ਵੀ ਕਾਰਾਂ ਜੋ ਉੱਥੇ ਤੁਸੀਂ ਖੜੀਆਂ ਕਰਕੇ ਆ ਸਕਦੇ ਸੰਗਤੀ ਰੂਪ ਦੇ ਵਿੱਚ, ਬੱਸਾਂ ਦੇ ਵਿੱਚ ਸ਼ਟਲ ਬੱਸਾਂ ਜਾਣਗੀਆਂ ਆਉਣਗੀਆਂ, ਤੁਹਾਨੂੰ ਛੱਡਣਗੀਆਂ ਜਿੱਥੇ ਵੀ ਜਾਓਗੇ ਤੁਸੀਂ, ਤੇ ਉਹਨਾਂ ਦਾ ਤੁਸੀਂ ਵੱਧ ਤੋਂ ਵੱਧ ਲਾਹਾ ਲਓ ਜੀ। ਇਸੇ ਤਰ੍ਹਾਂ ਜਿਹੜੀ ਤੁਸੀਂ ਗੱਲ ਕੀਤੀ ਸੀ ਸਿੱਖਾਂ ਦੀ, ਸਿੱਖ ਫੋਰਮ ਵੀ ਹੋਣ ਜਾ ਰਿਹਾ, ਉਹਨਾਂ ਵੱਲੋਂ ਦਰਪੇਸ਼ ਲੋਕਲ ਬੱਚਿਆਂ ਚੁਣੌਤੀਆਂ ਵੱਲੋਂ, ਲੇਡੀਜ਼ ਵੱਲੋਂ ਵੀ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸਾਡੇ ਇੰਜੀਨੀਅਰ ਆ ਸਰ ਮਨਿੰਦਰਜੀਤ ਸਿੰਘ ਭਾਜੀ ਕਾਫੀ ਦੇਰ ਦੇ ਰੇਲਵੇ ਦੇ ਬਹੁਤ ਵੱਡੇ ਅਫੀਸਰ ਆ, ਉਹਨਾਂ ਨੇ ਜੌਬਸ ਦੇ ਆਪਸ਼ਨਸ ਵੀ ਕਿੱਦਾਂ ਹੁੰਦੀਆਂ ਆ, ਨਵੇਂ ਆਏ ਬੱਚਿਆਂ ਨੂੰ, ਸਟੂਡੈਂਟਸ ਨੂੰ ਕੀ ਪ੍ਰੋਬਲਮ ਹੁੰਦੀ, ਉਹਨਾਂ ਨੂੰ ਕੀ ਹੈਲਪ ਕਰਨੀ ਚਾਹੀਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਰਲ ਮਿਲ ਕੇ ਕਿੱਦਾਂ ਬੈਠਣਾ, ਇਲੈਕਸ਼ਨਾਂ ਤੋਂ ਹੋਰ ਕਿਸੇ ਤੋਂ ਕਿੱਦਾਂ ਕਮੇਟੀਆਂ ਬਣਾਉਣੀਆਂ ਜਾਂ ਯੂਥ ਦੇ ਵਿੱਚ ਕਿੱਦਾਂ ਦੇ ਉਹ ਸਿੱਖ ਫੋਰਮ ਦੇ ਵਿੱਚ ਡਿਸਕਸ਼ਨ ਕੀਤੀਆਂ ਜਾਣੀਆਂ। ਇਸੇ ਤਰ੍ਹਾਂ ਕਲਚਰਲ ਪ੍ਰੋਗਰਾਮ ਰੂਹ ਪੰਜਾਬ ਦੀ ਖੇੜੇ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ, ਮਨਿੰਦਰ ਸਿੰਘ ਆ ਮੈਲਬਰਨ ਤੋਂ, ਉਹਨਾਂ ਵੱਲੋਂ ਵੀ ਰੂਹ ਪੰਜਾਬ ਦਾ ਕਲਚਰਲ ਪ੍ਰੋਗਰਾਮ ਹੁੰਦਾ, ਆਪਣੀਆਂ ਧੀਆਂ ਦਾ, ਬੱਚੀਆਂ ਦਾ, ਬੱਚਿਆਂ ਦਾ ਰਲਾ ਕੇ, ਬਿਲਕੁਲ ਉਹਨੂੰ ਵੀ ਤੁਸੀਂ ਸ਼ਾਮਾਂ ਨੂੰ ਨਾਲ ਪ੍ਰੋਗਰਾਮ ਨਾਲੋਂ ਨਾਲ ਚੱਲਣੇ ਆ, ਉਹਨਾਂ ਦਾ ਆਨੰਦ ਵੀ ਮਾਣੋ। ਸੋ ਸਾਰਿਆਂ ਨੂੰ ਇਹ ਹੁਣ ਖੁੱਲ੍ਹਾ ਸੱਦਾ, ਵਾਰ-ਵਾਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਡਿਸਿਪਲਿਨ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੀ ਆਪਣੀ ਇੱਥੇ ਰਬਿਸ਼ ਦੀ ਵੀ ਪ੍ਰੋਬਲਮ ਹੁੰਦੀ ਆ, ਨਾਲ ਬੈਗ ਵੀ ਤਕਰੀਬਨ ਤੁਸੀਂ ਆਪਣਾ ਲੈ ਲਓ ਤਾਂ ਕਾਰ ਦੇ ਵਿੱਚ ਲੈ ਆਓ ਤਾਂ ਬਹੁਤ ਹੀ ਤੁਹਾਡੇ ਧੰਨਵਾਦੀ ਹੋਵਾਂਗੇ। ਖਾਲੀ ਪਾਣੀ ਰੀਫਿਲਿੰਗ ਵਾਸਤੇ ਪਾਣੀ ਦਾ ਅਰੇਂਜਮੈਂਟ ਐਤਕੀ ਕੀਤਾ ਗਿਆ। ਆਪਣੀਆਂ ਬੋਤਲਾਂ ਰੀਸਾਈਕਲ ਕਰਨ ਵਾਸਤੇ, ਦੁਬਾਰਾ ਰੀਫਿਲ ਕਰਨ ਵਾਸਤੇ ਨਾਲ ਲੈ ਕੇ ਆਓ। ਜਿੱਦਾਂ ਆਪਾਂ ਕੰਮਾਂ ਤੇ ਜਾਂ ਗਰਾਊਂਡਾਂ 'ਚ ਜਾਂ ਕਿਤੇ ਕਰਾਊਡ ਕੰਟਰੋਲ 'ਚ ਜਾਂਦੇ ਹਾਂ ਤਾਂ ਆਪਣੀ ਬੋਤਲ ਨਾਲ ਹੀ ਹੁੰਦੀ ਪਾਣੀ ਦੀ। ਸੋ ਉਹ ਜ਼ਰੂਰੀ ਬੇਨਤੀਆਂ। ਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ, ਗੱਲਾਂ ਜਾਂ ਇੰਨੇ ਮਹਿਕਮੇ ਹੁਣ ਬਣ ਚੁੱਕੇ, ਇੰਨੀਆਂ ਗੇਮਾਂ ਬਣ ਚੁੱਕੀਆਂ, ਇੰਨੀਆਂ ਸਪੋਰਟਸ ਇਵੈਂਟਸ ਹੈਗੀਆਂ ਕਿ ਕਈ ਕਲੱਬ ਤਾਂ 1988 ਤੋਂ ਸੌਕਰ ਤੋਂ ਜਿਹੜੇ ਹੁਣ ਬਜ਼ੁਰਗ ਵੀ ਹੋ ਗਏ ਆ, ਮੁੰਡੇ ਅਸੀਂ ਕਹਿ ਸਕਦੇ ਆ ਵੱਡੀ ਉਮਰ ਦੇ 40-50 ਸਾਲ ਦੇ, ਉਹਨਾਂ ਦੇ ਵੀ ਗੇਮਾਂ ਹੋਣੀਆਂ। ਸਿਡਨੀ ਸਿੱਖਸ ਕਲੱਬ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ, ਤਿਆਰੀਆਂ ਹੋ ਰਹੀਆਂ, ਤੁਸੀਂ ਦੇਖ ਸਕਦੇ ਹੋ ਸੌਕਰ ਦੀਆਂ ਟੀਮਾਂ ਵੀ ਕਿੱਦਾਂ ਤਿਆਰੀਆਂ ਕਰਦੀਆਂ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ, ਕੈਨੇਡਾ ਤੋਂ ਕਬੱਡੀ ਦੇ ਧੁਰੰਧਰ ਪਹਿਲਵਾਨ ਹੀ ਕਹਿ ਲਓ, ਕਬੱਡੀ ਦੇ ਬੜੇ ਬੜੇ ਤਕੜੇ ਨਾਮਵਰ ਖਿਡਾਰੀ ਵੀ ਪਹੁੰਚ ਰਹੇ ਆ। ਦੋ ਖਿਡਾਰੀ ਹਮੇਸ਼ਾ ਬਾਹਰੋਂ ਹੁੰਦੇ ਆ ਵਧੀਆ, ਜੇ ਤੁਸੀਂ ਉਹਨਾਂ ਨੂੰ ਅਸੀਂ ਹਲੇ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ, ਪਹੁੰਚੋਗੇ ਤਾਂ ਤੁਹਾਨੂੰ ਪਤਾ ਲੱਗੂਗਾ। ਉਹਨਾਂ ਦੇ ਵੀ ਖੇਡ ਦੀ ਸਕਿੱਲ ਦਾ ਆਨੰਦ ਲੈਂਦੇ ਹੋਏ ਅਗਲੇ ਬੱਚਿਆਂ ਨੂੰ ਕਿੱਦਾਂ ਸਮਝਾਉਣਾ ਆ ਖੇਡਾਂ ਦੀ ਸਕਿੱਲਸ ਦਾ, ਤਾਂ ਜ਼ਰੂਰ ਪਹੁੰਚੋ, ਐਪਰੀਸ਼ੀਏਟ ਕਰਿਓ। ਸਾਰਿਆਂ ਨੂੰ ਫੇਰ ਇਹੀ ਬੇਨਤੀ ਆ, ਆਪਣਾ ਆਪਣਾ ਫਰਜ਼ ਪਛਾਣਦੇ ਹੋਏ, ਜਿੱਦਾਂ ਪਿਕਨਿਕ ਦੇ ਕਿੱਦਾਂ ਆਪਣਾ ਆਪਣਾ ਨਾਲ ਸਮਾਨ ਇਕੱਠਾ ਕਰਕੇ ਲਿਜਾਣਾ, ਉਹ ਤੁਸੀਂ ਬਹੁਤ ਹੀ ਜ਼ਰੂਰੀ ਆ। ਫਿਰ ਯਾਦ ਰਹੇ, ਸਾਰੇ ਗੁਰਦੁਆਰਿਆਂ ਤੋਂ ਸ਼ਟਲ ਬੱਸਾਂ ਚੱਲਣਗੀਆਂ, ਉਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ ਜੀ।
ਜੀ, ਅੱਗੇ ਗੱਲ ਜੇਕਰ ਕਰੀਏ ਤਾਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਕਬੱਡੀ, ਹਾਕੀ, ਸੌਕਰ ਇਹ ਗੇਮਾਂ ਤਾਂ ਹੋਣਗੀਆਂ, ਉਸ ਤੋਂ ਇਲਾਵਾ ਕਰਨੈਲ ਜੀ ਸਿੱਖ ਧਰਮ ਦੇ ਨਾਲ ਸੰਬੰਧਿਤ ਜਿਵੇਂ ਕਿ ਗੱਤਕਾ ਹੈ, ਇਸ ਤਰ੍ਹਾਂ ਦੀਆਂ ਪਰਫਾਰਮੈਂਸ ਵੀ ਉੱਥੇ ਵੇਖਣ ਨੂੰ ਮਿਲਣਗੀਆਂ। ਕੌਣ-ਕੌਣ ਉਹਦੇ ਵਿੱਚ ਪਾਰਟਿਸਿਪੇਟ ਕਰ ਸਕਦਾ ਹੈਗਾ, ਇਸ ਸੰਬੰਧਿਤ ਜ਼ਰੂਰ ਦੱਸੋ।
ਬਹੁਤ ਸੋਹਣਾ ਤੁਸੀਂ ਯਾਦ ਕਰਵਾ ਦਿੱਤਾ। ਇਹ ਕਾਫੀ ਦੇਰ ਤੋਂ ਐਂਟਰ ਹੋ ਚੁੱਕਾ। ਗੱਤਕੇ ਦੇ ਬਹੁਤ ਹੀ ਸਕਿਲਡ ਇੱਥੇ ਦੇ ਬੱਚੇ ਵੀ ਤੇ ਬਾਹਰਲੇ ਵੀ, ਹੁਣ ਵੀ ਉਹ ਆਪਣੇ ਜੌਹਰ ਦਿਖਾਣਗੇ। ਇਹ ਆਪਣੀ ਮਾਰਸ਼ਲ ਆਰਟ ਆਪਾਂ ਕਹਿੰਦੇ ਆ ਔਰ ਜੱਦੀ ਤੁਰਿਆ ਆਉਂਦਾ ਗੁਰੂ ਸਾਹਿਬਾਨ ਵੇਲੇ ਤੋਂ, ਉਹਦਾ ਵੀ ਤੁਸੀਂ ਆਨੰਦ ਮਾਣ ਸਕਦੇ ਆ। ਉਹਨਾਂ ਦੀਆਂ ਤਿੰਨ ਚਾਰ ਟੀਮਾਂ ਗੱਤਕਾ ਸਿੱਖ ਗੇਮ ਸਿਡਨੀ ਤੇ ਇਸੇ ਤਰ੍ਹਾਂ ਪੰਜਾਬੀ ਸੱਥ ਵਾਲੇ ਵੀ ਪੰਜਾਬੀ ਸੱਥ ਦੇ ਵਿੱਚ ਆਪਣੀਆਂ ਗੱਲਾਂ ਬਾਤਾਂ ਜੋ ਪਿੰਡਾਂ 'ਚ ਹੁੰਦੀਆਂ ਸੀ ਉਹ ਵੀ, ਤੇ ਦਸਤਾਰ ਦਮਾਲਾ ਸਿਖਲਾਈ ਕੈਂਪ ਵੀ ਉੱਥੇ ਚੱਲੂਗਾ 19-20 ਤੋਂ ਕ੍ਰੈਸਟ ਸਪੋਰਟਿੰਗ ਕਲੱਬ ਦੇ ਵਿੱਚ। ਤੇ ਇਹ ਗੱਤਕੇ ਦੇ ਵਿੱਚ ਤਿੰਨ ਚਾਰ ਗੱਤਕੇ ਅਖਾੜੇ ਦੇ ਟੀਮਾਂ ਬਣ ਚੁੱਕੀਆਂ, ਮੈਲਬੌਰਨ ਤੋਂ ਵੀ, ਇੱਥੋਂ ਵੀ ਅਕਾਲ ਗੱਤਕਾ ਹੈ ਤੇ ਦੂਸਰੇ ਵੀ, ਸਾਰਿਆਂ ਦੇ ਆਪਸੀ ਕੰਪੀਟੀਸ਼ਨ ਵੀ ਹੁੰਦੇ ਆ, ਬਾਅਦ ਵਿੱਚ ਸਾਰੇ ਹੱਥ ਮਿਲਾਉਂਦੇ ਆ। ਸਦਭਾਵਨਾ ਦਾ ਮਾਹੌਲ, ਉਹੀ ਸਾਰਿਆਂ ਨੂੰ ਰਲ ਮਿਲ ਕੇ ਬੈਠਣ ਦੀ ਗੁਰੂ ਸਾਹਿਬ ਵੱਲੋਂ ਜੋ ਬਖਸ਼ਿਸ਼ ਹੈ ਉਹਨੂੰ ਉੱਪਰ ਰੱਖਦੇ ਹੋਏ ਫੇਰ ਆਪਾਂ ਬੇਨਤੀ ਕਰਦੇ ਹਾਂ, ਬਿਨਾਂ ਕਿਸੇ ਤਕਰਾਰ ਤੋਂ ਬੈਠ ਕੇ ਮਸਲੇ ਹੱਲ ਕਰਨ ਲਈ, ਭਾਈਚਾਰੇ ਦਾ ਆਪਸੀ ਪਿਆਰ ਸ਼ੋਅ ਕਰਨ ਦੇ ਵਾਸਤੇ ਇਹ ਗੇਮਾਂ ਆਪਣਾ ਵੱਖਰਾ ਹੀ ਅੰਦਾਜ਼ ਪੇਸ਼ ਕਰਦੀਆਂ ਹੁੰਦੀਆਂ। ਇਸੇ ਕਰਕੇ ਤੁਹਾਨੂੰ ਕਹਿ ਰਹੇ ਹਾਂ, ਵੱਧ ਤੋਂ ਵੱਧ ਤੁਸੀਂ ਆ ਕੇ ਉਹ ਅੰਦਾਜ਼ ਦੇਖ ਸਕਦੇ ਸਾਰਿਆਂ ਦੇ।
ਜੀ, ਅੱਗੇ ਕਰਨੈਲ ਜੀ ਗੱਲ ਕਰਾਂਗੇ ਕਿ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਸਿੱਖਾਂ ਦਾ ਜੋ ਨਵਾਂ ਸਾਲ ਚੜ੍ਹਿਆ, ਉਸ ਬਾਬਤ ਬਹੁਤ ਸਾਰੇ ਧਾਰਮਿਕ ਸਮਾਗਮ ਆਸਟ੍ਰੇਲੀਆ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਕਰਵਾਏ ਗਏ, ਜਿੱਥੇ ਨਾਨਕਸ਼ਾਹੀ ਕੈਲੰਡਰ ਜਾਰੀ ਵੀ ਕੀਤਾ ਗਿਆ, ਨਾਲ ਨਾਲ ਗਲੈਨਵੁੱਡ ਵਰਗੇ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੇ ਧਾਰਮਿਕ ਸਮਾਗਮ ਵੀ ਹੋਏ। ਇਹਨਾਂ ਬਾਰੇ ਜ਼ਰੂਰ ਜਾਣਕਾਰੀ ਦਿਓ, ਕਿਸ ਤਰ੍ਹਾਂ ਦੇ ਸਮਾਗਮ ਰਹੇ, ਸੰਗਤ ਦਾ ਕਿਸ ਤਰ੍ਹਾਂ ਦਾ ਜਿਹੜਾ ਰਿਸਪਾਂਸ ਆ ਉਹ ਵੇਖਣ ਨੂੰ ਮਿਲਿਆ?
ਦੇਖੋ, ਆਪਾਂ ਇਹ ਗਲੋਬਲ ਪੰਜਾਬ ਨੂੰ ਬੜੇ ਮਾਣ ਦੀ ਗੱਲ ਆ। ਤੁਸੀਂ ਉਦਣ ਨਹੀਂ ਸੀਗੇ, ਤੁਹਾਡਾ ਅਰਲੀ ਟਾਈਮ ਹੋਣਾ। ਸਾਡੇ ਆਸਟ੍ਰੇਲੀਆ ਦੇ ਹੋਨਰੇਬਲ ਕਮਿਊਨੀਕੇਸ਼ਨ ਮਿਨਿਸਟਰ ਘਰ ਆਏ ਸਿੱਖ ਕੌਮ ਨੂੰ ਨਵੇਂ ਸਾਲ ਦਾ ਵਧਾਈ ਦਾ ਸੁਨੇਹਾ ਦੇਣ ਵਾਸਤੇ। Thank you ਤੁਹਾਡਾ ਗਲੋਬਲ ਪੰਜਾਬ ਦਾ। ਤੁਸੀਂ ਜਿਸ ਤਰ੍ਹਾਂ ਵੀ ਰਿਕਾਰਡਿੰਗ ਹੋਈ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਸ਼ੇਅਰ ਕਰਨ ਲਈ ਤੁਸੀਂ ਟੈਲੀਕਾਸਟ ਟੀਵੀ ਤੇ ਕੀਤਾ। ਪਰ ਆਪਾਂ ਦੱਸ ਦਈਏ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਦੇਖੋ, ਇਹ ਮਹੀਨਾ ਹੀ ਆਨੰਦ ਘਣਾ। ਦੇਖੋ, ਇਹ ਸਪੈਸ਼ਲ ਪ੍ਰੋਗਰਾਮ ਹੁੰਦੇ ਆ 14 ਮਾਰਚ ਨੂੰ ਨਾਨਕ ਸ਼ਾਹੀ ਕੈਲੰਡਰ ਜੋ ਕਿ ਸਰਬ ਪ੍ਰਵਾਨਿਤ ਅਕਾਲ ਤਖਤ ਤੋਂ ਹੋ ਚੁੱਕਾ ਆ, ਉਹਦੇ ਵਾਸਤੇ ਇੱਥੇ ਪ੍ਰਭ ਇਹ ਵੀ ਦੱਸ ਦਿਆਂ ਤੁਹਾਨੂੰ, ਫਾਇਰ ਵਰਕਸ ਹੋਇਆ ਬਹੁਤ ਵੱਡਾ, ਗਲੈਨਵੁੱਡ ਗੁਰਦੁਆਰਾ ਕਮੇਟੀ ਵਾਲਿਆਂ ਦੇ ਧੰਨਵਾਦ। ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਸਾਰੇ ਪਾਸੇ ਹੀ ਕਵਰ ਕਰਦੀ ਰਹਿੰਦੀ ਆ। ਤੇ ਪਹਿਲਾਂ ਅਖੰਡ ਪਾਠ ਸਾਹਿਬ ਕਰਕੇ ਸਾਰੇ ਸਾਲ ਦਾ ਦੇਖੋ ਸ਼ੁਰੂਆਤ ਅਖੰਡ ਪਾਠ ਭੋਗ ਸਾਹਿਬ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਦੁਨੀਆ ਦੇ ਉੱਤੇ। ਤੇ ਇਸੇ ਤਰਜ਼ ਦੇ ਉੱਤੇ ਉਹਨਾਂ ਨੇ ਮਿਸਟਰ ਰੋਲੈਂਡ ਨੇ ਆਪਣੇ ਗਲੋਬਲ ਪੰਜਾਬ ਤੇ ਇਹ ਵੀ ਕਿਹਾ ਵੀ ਸਾਨੂੰ ਜਿੰਨੀਆਂ ਵੀ ਕੋਵਿਡ ਵੇਲੇ ਤੋਂ ਲੈ ਕੇ ਇਸ ਕੌਮ ਨੇ ਮੋਹਰੇ ਹੋ ਕੇ ਜਿੰਨੀਆਂ ਸੇਵਾਵਾਂ ਪ੍ਰਦਾਨ ਕੀਤੀਆਂ, ਉਹਨਾਂ ਦਾ ਅਸੀਂ ਐਪਰੀਸ਼ੀਏਟ ਕਰਦੇ ਹਾਂ, ਧੰਨਵਾਦੀ ਹਾਂ। ਹਰੇਕ ਗੁਰਦੁਆਰੇ 'ਚ ਇੱਦਾਂ ਹੀ ਕਹਿੰਦੇ ਆ, ਚਾਹੇ ਫਲੱਡ ਹੋਵੇ ਚਾਹੇ ਕੁਛ ਹੋਵੇ। ਲਾਸਟ ਦੇ ਵਿੱਚ ਉਹਨਾਂ ਨੇ ਸਾਨੂੰ ਇਹ ਵੀ ਤਕੀਦ ਕੀਤੀ ਵੀ ਅਸੀਂ ਹੋ ਸਕਦਾ ਤੁਹਾਡੇ ਲਈ ਕੋਈ ਹਰੇਕ ਸਾਲ ਕੋਈ ਵਧੀਆ ਇਵੈਂਟ ਅਰੇਂਜ ਕਰਕੇ ਦਈਏ। ਆਪਾਂ ਅਗਲੇ ਪ੍ਰੋਗਰਾਮ 'ਚ ਉਹਨਾਂ ਤੋਂ ਇਹ ਵਚਨ ਪੂਰਾ ਲਵਾਂਗੇ।
ਜੀ, ਅੱਗੇ ਜ਼ਿਕਰ ਕਰਦੇ ਹਾਂ 13 ਅਪ੍ਰੈਲ ਨੂੰ ਹੋਣ ਵਾਲੇ ਅੰਮ੍ਰਿਤ ਸੰਚਾਰ ਦਾ। ਆਸਟ੍ਰੇਲੀਆ ਦੇ ਵਿੱਚ ਬੈਠੀ ਸੰਗਤ ਦੇ ਲਈ, ਸਿੱਖ ਸੰਗਤ ਦੇ ਲਈ ਇਹ ਮੌਕਾ ਬਹੁਤ ਵੱਡਾ ਹੋਣ ਵਾਲਾ ਕਰਨੈਲ ਜੀ, ਕਿਉਂਕਿ ਬਹੁਤ ਸਾਰੇ ਅਜਿਹੇ ਲੋਕ ਉੱਥੇ ਵਸ ਰਹੇ ਨੇ, ਪੰਜਾਬੀ ਸਿੱਖ, ਜੋ ਕਿ ਅੰਮ੍ਰਿਤ ਸੰਚਾਰ ਕਰਨਾ ਚਾਹੁੰਦੇ ਨੇ। ਤਾਂ ਅਜਿਹੇ ਦੇ ਵਿੱਚ ਦੱਸੋ ਕਿ ਅੰਮ੍ਰਿਤ ਸੰਚਾਰ ਕਿੱਥੇ ਕਰਵਾਇਆ ਜਾ ਰਿਹਾ ਹੈ, ਕਿਹੜੇ ਗੁਰੂ ਘਰ ਦੇ ਵਿੱਚ ਇਸ ਸੰਬੰਧਿਤ ਸਮਾਗਮ ਹੋ ਰਿਹਾ ਹੈ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਸੰਗਤ ਕਦੋਂ ਤੱਕ ਉੱਥੇ ਪਹੁੰਚ ਸਕਦੀ ਹੈ?
ਹਾਂਜੀ, ਸਾਡੇ ਦੇਖਣ ਵਾਲਿਆਂ ਨੂੰ ਦੱਸ ਦਈਏ ਕਿ ਹਜ਼ੂਰੀ ਰਾਗੀ ਦਰਬਾਰ ਸਾਹਿਬ ਦੇ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਜਮਾਲਪੁਰੀ, ਜੋ ਕਿ ਸਪੈਸ਼ਲ ਤੌਰ ਤੇ ਇੱਥੇ ਗੁਰਦੁਆਰਾ ਸਾਹਿਬ ਪਹੁੰਚੇ ਹੋਏ 2-3 ਮਹੀਨਿਆਂ ਲਈ, ਉਹਨਾਂ ਨੇ ਕੀਰਤਨ ਕਰਨ ਤੋਂ ਇਲਾਵਾ ਸਾਨੂੰ ਆਪਣੀ ਵੀਡੀਓ ਭੇਜਦਿਆਂ ਵੀ ਦੱਸਿਆ ਵੀ ਹਾਂ, ਇਹ ਅੰਮ੍ਰਿਤ ਸੰਚਾਰ 13 ਅਪ੍ਰੈਲ ਨੂੰ ਹੋਵੇਗਾ ਗੁਰਦੁਆਰਾ ਗਲੈਨਵੁੱਡ ਸਾਹਿਬ ਵਿਖੇ। ਦੇਖੋ, ਗੁਰੂ ਸਾਹਿਬ ਦੇ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਰਹਿੰਦੇ ਆ, ਉਹਨਾਂ ਨੂੰ ਬੈਪਟਾਈਜ਼ ਹੋਣਾ, ਅੰਮ੍ਰਿਤਧਾਰੀ ਹੋਣਾ ਅੱਜ ਕੱਲ੍ਹ ਦੇ ਡਰੱਗ ਦੇ ਜ਼ਮਾਨਿਆਂ ਦੇ ਵਿੱਚ ਇਹ ਬਹੁਤ ਹੀ ਉੱਤਮ ਕਾਰਜ ਗੁਰੂ ਸਾਹਿਬ ਨੇ ਦਿੱਤਾ ਹੈ। ਸਾਰਿਆਂ ਨੂੰ ਵੱਧ ਚੜ੍ਹ ਕੇ ਇਹ ਬੇਨਤੀ ਆ ਵੀ ਆਪਣੇ ਤੁਸੀਂ ਨਾਂ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ ਕੋਲ ਗੁਰਦੁਆਰਾ ਗਲੈਨਵੁੱਡ ਸਾਹਿਬ ਸਿਡਨੀ ਵਿਖੇ ਪ੍ਰਬੰਧਕ ਕਮੇਟੀ ਦੇ ਕੋਲ ਦਰਜ ਕਰਵਾਓ ਜੀ ਤੇ ਗੁਰੂ ਘਰ ਦੀਆਂ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰੋ। ਜੇ ਕਿਸੇ ਕੋਲ ਕਕਾਰ ਜਾਂ ਹੋਰ ਲੋੜੀਂਦੇ ਕੇਸ 5 ਕੇਸ ਨਹੀਂ ਹੈਗੇ ਤਾਂ ਗੁਰਦੁਆਰਾ ਵੱਲੋਂ ਤੁਹਾਨੂੰ ਫ੍ਰੀ ਪ੍ਰੋਵਾਈਡ ਕੀਤੇ ਜਾਣਗੇ। ਸਾਰਿਆਂ ਨੂੰ ਅਗਾਊਂ ਵਿਸਾਖੀ ਦੀਆਂ ਵੀ ਵਧਾਈਆਂ ਤੇ ਏਦਾਂ ਹੀ ਨਵੇਂ ਸਾਲ ਦੀਆਂ ਵੀ, ਸਾਰਿਆਂ ਲਈ ਚੜ੍ਹਦੀ ਕਲਾ ਲਈ ਬਹੁਤ ਬਹੁਤ ਵਧਾਈਆਂ।
ਜੀ, ਅੱਗੇ ਜ਼ਿਕਰ ਕਰਾਂਗੇ ਮੁਸਲਿਮ ਭਾਈਚਾਰੇ ਦਾ ਖਾਸ ਤਿਉਹਾਰ ਈਦ ਹੈ ਜਿਹੜਾ ਉਹ ਆਉਣ ਵਾਲਾ ਹੈ, ਤਾਂ ਅਜਿਹੇ ਦੇ ਵਿੱਚ ਰੋਜ਼ੇ ਨੇ ਜਿਹੜੇ ਉਹ ਕਰਨੈਲ ਜੀ ਚੱਲ ਰਹੇ ਨੇ। ਇੱਥੇ ਵੀ ਵੱਡੇ ਪੱਧਰ ਦੇ ਉੱਪਰ ਤੁਸੀਂ ਮੁਸਲਿਮ ਕਮਿਊਨਿਟੀ ਦੇ ਨਾਲ ਵਿਚਰਦੇ ਹੋਵੋਗੇ, ਆਪਸੀ ਭਾਈਚਾਰਾ ਹੈ। ਤਾਂ ਪਹਿਲਾਂ ਤਾਂ ਗਲੋਬਲ ਦੀ ਟੀਮ ਦੇ ਵੱਲੋਂ ਸਭ ਨੂੰ ਰਮਜ਼ਾਨ ਦੀਆਂ ਬਹੁਤ-ਬਹੁਤ ਜਿਹੜੀਆਂ ਮੁਬਾਰਕਾਂ। ਤਾਂ ਅਜਿਹੇ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਰਨੈਲ ਜੀ?
ਦੇਖੋ ਪ੍ਰਭ, ਇੱਥੇ ਆਪਾਂ ਅੱਗੇ ਵੀ ਇੱਕ ਵਾਰੀ ਮਾੜਾ ਜਿਹਾ ਜ਼ਿਕਰ ਕੀਤਾ ਸੀ ਥੋੜਾ, ਸਰਦਾਰ ਹਰਜੋਤ ਸਿੰਘ KH brothers ਵਾਲਿਆਂ ਵੱਲੋਂ ਇੱਕ ਅਮੀਰੀ ਨਾਂ ਦੀ ਫਿਲਮ ਬਣਾਈ ਗਈ ਸੀ। ਉਹਦੇ ਵਿੱਚ ਦੱਸਿਆ ਗਿਆ ਵੀ ਬੱਚੇ ਨੇ ਆਪਣੇ ਥੋੜ੍ਹੀ ਸੇਵਿੰਗ ਮਨੀ ਇਕੱਠੀ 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 ਕੀਤੀ ਹੋਈ ਸੀ, ਜਿਹਦਾ ਦਸਵੰਧ ਕਹਿ ਲਓ। ਉਹ ਫਿਰ ਲੋੜਵੰਦ ਇੰਟਰਨੈਸ਼ਨਲ ਸਟੂਡੈਂਟ ਜਦੋਂ ਆਉਂਦੇ ਆ, ਉਹਨੂੰ ਕਾਰ ਚਾਹੀਦੀ ਹੁੰਦੀ ਜੌਬ ਵਾਸਤੇ, ਉਸ ਤਰ੍ਹਾਂ ਦੀ ਇੱਕ ਲਘੂ ਫਿਲਮ ਬਣਾਈ ਗਈ ਆ, ਸ਼ਾਰਟ ਫਿਲਮ। ਉਹਦੇ ਵਿੱਚ ਇੱਕ ਇੰਨਾ ਵਧੀਆ ਸੰਦੇਹਾ ਜਾਂ ਸੁਨੇਹਾ ਦਿੱਤਾ ਆ, ਮੈਸੇਜ ਕਨਵੇ ਕੀਤਾ ਗਿਆ ਆ ਵੀ ਤੁਸੀਂ ਉਹ ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ ਉਹਨਾਂ ਨੂੰ ਦੇ ਦਿੰਦੇ ਆ, ਜਿੱਦਾਂ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਹੋਇਆ ਲੋੜਵੰਦਾਂ ਨੂੰ ਹੀ ਮਦਦ ਕਰਨੀ ਆ। ਤੇ ਉਹ ਮੂਵੀ ਦਾ ਉਦਘਾਟਨ ਉਹਨਾਂ ਨੇ ਪਾਕਿਸਤਾਨ ਦੀ ਕੌਂਸਲ ਨੇ ਰਮਾਦਾਨ ਦੇ ਵਿੱਚ Happy Ramadan to everybody Pakistani brothers and all the Islamic ਭਾਈਚਾਰਾ, to all of to you, because ਇੱਕ ਮੰਡੇ ਨੂੰ ਤੇ ਟਿਊਜ਼ਡੇ ਆ ਰਿਹਾ, ਇੱਕ ਇੱਕ ਦਿਨ ਦਾ ਫਰਕ ਹੁੰਦਾ, ਕਮਿੰਗ ਮੰਡੇ ਐਂਡ ਟਿਊਜ਼ਡੇ। ਸਾਰਿਆਂ ਨੂੰ ਈਦ ਮੁਬਾਰਕ। ਤੇ ਉਹਦੇ ਨਾਲ ਸੰਬੰਧਿਤ ਉਹਨਾਂ ਨੇ ਮੇਲਾ ਕਰਾਇਆ, ਉਹਦੇ ਵਿੱਚ ਉਹ ਫਿਲਮ ਦਿਖਾਈ ਗਈ। ਬਹੁਤ ਹੀ ਮਾਣ ਦੀ ਗੱਲ ਆ ਆਸਟ੍ਰੇਲੀਆ ਵਾਸਤੇ ਇਦਾਂ ਦੇ ਮਲਟੀਕਲਚਰਲਿਜ਼ਮ, ਬਹੁਤ ਸਾਰੇ ਰਲੇਵਿਆਂ ਭਰੇ ਕੰਟਰੀ ਦੇ ਵਿੱਚ, ਕਲਚਰਾਂ ਦੇ ਵਿੱਚ ਇਹ ਸਾਂਝ ਦੇਣੀ, ਗੁਰੂ ਸਾਹਿਬ ਦਾ ਦਸਵੰਧ ਦਾ ਸੰਦੇਸ਼ ਸਰਦਾਰ ਹਰਜੋਤ ਸਿੰਘ, ਉਹਨਾਂ ਦੀ ਫੈਮਿਲੀ ਤੇ ਉਹਨਾਂ ਦੀ ਟੀਮ ਨੇ ਦਿੱਤਾ। ਧੰਨਵਾਦੀ ਉਹਨਾਂ ਸਾਰਿਆਂ ਦੇ ਅਤੇ ਕਾਮਨਾ ਕਰਦੇ ਹਾਂ ਇਦਾਂ ਹੀ ਉਹ ਪ੍ਰਾਪਤੀਆਂ ਕਰਦੇ ਰਹਿਣ। ਪਹਿਲਾਂ ਵੀ ਉਹਨਾਂ ਨੂੰ 10-12 ਇਨਾਮ ਕੌਮਾਂਤਰੀ ਪੱਧਰ ਦੇ ਦੁਨੀਆ ਗਲੋਬਲ ਤੇ ਉਹਨਾਂ ਨੂੰ ਮਿਲ ਚੁੱਕੇ ਆ। ਇਹਦੇ ਵਿੱਚ ਉਹਨਾਂ ਕੋਲ ਬੜੀ ਵਧੀਆ ਸਕਿੱਲ ਆ, ਆਪਣੇ ਤਰੀਕੇ ਨਾਲ ਪੰਜਾਬੀ ਪੰਜਾਬੀਅਤ ਦੀ ਸਿਨੇਮੇ ਦੀ ਸਟੇਜ ਦੀ ਤਰ੍ਹਾਂ ਦੇ ਉੱਤੇ ਕਿਸ ਤਰ੍ਹਾਂ ਮੈਸੇਜ ਕਨਵੇ ਕਰਨਾ, ਇਹ ਉਹਨਾਂ ਕੋਲ ਇੱਕ ਵਿਲੱਖਣ ਕਲਾ ਆ। ਧੰਨਵਾਦੀ ਹਾਂ ਹਰਜੋਤ ਜੀ ਤੁਹਾਡਾ ਬਹੁਤ ਬਹੁਤ।
ਜੀ ਕਰਨੈਲ ਜੀ, ਆਸਟ੍ਰੇਲੀਆ ਦੇ ਵਿੱਚ ਜਿੰਨੇ ਵੀ ਪੰਜਾਬੀ ਵਸਦੇ ਨੇ, ਉਹ ਆਪਣੀ ਅਗਲੀ ਪੀੜ੍ਹੀ ਨੂੰ ਪੰਜਾਬੀ ਸਿਖਾਉਣ ਦੇ ਲਈ, ਪੰਜਾਬ ਪੰਜਾਬੀਅਤ ਦੇ ਨਾਲ ਜੋੜਨ ਦੇ ਲਈ ਉਪਰਾਲੇ ਕਰਦੇ ਰਹਿੰਦੇ ਨੇ। ਤਾਂ ਅਜਿਹੇ ਦੇ ਵਿੱਚ ਉਪਰਾਲੇ ਨੇ ਜਿਹੜੇ ਉਹ ਮਾਂ ਬੋਲੀ ਨੂੰ ਸਿਖਾਉਣ ਦੇ ਲਈ ਹੋਰ ਸੰਸਥਾਵਾਂ ਵੱਲੋਂ ਵੀ ਕੀਤੇ ਜਾ ਰਹੇ ਨੇ। ਪੰਜਾਬੀ ਕਿਤਾਬਾਂ ਲਾਂਚ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਲੈ ਕੇ ਪੜ੍ਹ ਸਕੀਏ, ਮਾਂ ਪਿਓ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਤਾਂ ਅਜਿਹੇ ਦੇ ਵਿੱਚ ਜੋ ਉਪਰਾਲੇ ਇੰਨੀ ਦਿਨੀ ਹੋਏ ਨੇ, ਉਸ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਜੀ ਬਿਲਕੁਲ ਜੀ, ਬਹੁਤ ਹੀ ਤਤਪਰ ਤੇ ਬਹੁਤ ਹੀ ਅਣਥੱਕ ਡੈਡੀਕੇਟ ਸਾਡੇ ਟੀਚਰ ਪੰਜਾਬੀ ਸਕੂਲ ਦੇ 40-45 ਵਿੱਚ ਭੈਣਾਂ ਜ਼ਿਆਦਾ ਇੱਥੇ ਟੀਚਿੰਗ ਵੀ ਕਰਦੀਆਂ, ਐਕਸਟਰਾ ਨਾਲ ਪੜ੍ਹਾਉਂਦੀਆਂ ਵੀ ਆ। 40 ਤੋਂ ਉੱਪਰ ਸਾਡੇ ਕੋਲ ਟੀਚਰ ਆ ਜੀ। ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ ਤਜਰਬੇਕਾਰ ਲੀਡਰਸ਼ਿਪ ਨੇ ਡਾਕਟਰ ਸੁਰਿੰਦਰ ਸਿੰਘ ਜੀ ਅਤੇ ਬਾਕੀ ਉਹਨਾਂ ਦੇ ਸਾਰੇ ਡਾਇਰੈਕਟਰਸ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ ਨੇ ਰਲ ਕੇ ਇਹ ਕਿਤਾਬਾਂ ਮੁਫਤ ਦਿੱਤੀਆਂ ਔਰ ਛਪਾਈਆਂ ਵੀ ਉਹਨਾਂ ਦੇ ਮੈਚ ਦੀਆਂ, ਜਿਨ੍ਹਾਂ ਕਿ ਐਕਸੈਂਟ ਉਹਨਾਂ ਨੂੰ ਪੰਜਾਬੀ ਵਿੱਚ ਵੀ ਆਊਗਾ, ਥੱਲੇ ਇੰਗਲਿਸ਼ ਵਿੱਚ ਵੀ ਲਿਖਿਆ ਹੋਊਗਾ। ਇਹ ਬੱਚੇ ਲਈ ਥੋੜਾ ਈਜ਼ੀ ਹੋ ਜਾਂਦਾ ਪ੍ਰੋਨਾਂਸ ਕਰਨਾ, ਕਿਉਂਕਿ ਇਹਨਾਂ ਦੀ ਫਸਟ ਲੈਂਗੁਏਜ ਪ੍ਰਭ ਹੁੰਦੀ ਹੈ ਇੰਗਲਿਸ਼, ਸੈਕੰਡ ਆ ਜਾਂਦੀ ਪੰਜਾਬੀ। ਇਹ ਉਹਨਾਂ ਨੇ ਇੱਕ ਵਧੀਆ ਮਾਰਗਦਰਸ਼ਨ ਦਰਸਾਇਆ ਟੀਚਰਾਂ ਨੇ ਸਾਰਿਆਂ ਨੇ। ਕਲਾਸਰੂਮਾਂ ਦੇ ਵਿੱਚ ਪੂਰੇ ਏਅਰ ਕੰਡੀਸ਼ਨ ਹੁੰਦੇ ਆ, ਆਧੁਨਿਕ ਸਿੱਖਿਆ ਦੇ ਬਲੈਕ ਬੋਰਡ ਆ। ਬੱਚੇ 800 ਤੋਂ ਲੈ ਕੇ 1000 ਦੇ ਕਰੀਬ, ਦੇਖੋ ਗਲੈਨਵੁੱਡ ਇਕੱਲੇ ਸਕੂਲ ਦੇ ਵਿੱਚ 800 ਤੋਂ ਲੈ ਕੇ 1000 ਦੇ ਕਰੀਬ ਬੱਚੇ ਆਉਂਦੇ ਆ। ਅਸੀਂ ਸਾਰਿਆਂ ਨੂੰ ਕਹਿੰਦੇ ਵੱਧ ਤੋਂ ਵੱਧ ਹੋਰ ਵੀ ਦਰਜ ਕਰਾਓ। ਇਸੀ ਤਰਜ਼ ਦੇ ਉੱਤੇ ਅਸੀਂ ਸਾਰੇ ਸਿੱਖ ਭਾਈਚਾਰਿਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਮੈਂ ਦਾਸ ਆਪਣੇ ਵੱਲੋਂ ਬੇਨਤੀ ਕਰਦਾ ਵੀ ਇਸ ਵੇਲੇ ਸਿੱਖਾਂ ਦਾ ਆਸਟ੍ਰੇਲੀਅਨ ਇਲੈਕਸ਼ਨਸ ਵੀ ਆ ਰਹੀਆਂ 3 ਮਈ ਨੂੰ, ਤੁਹਾਡਾ ਯੋਗਦਾਨ ਬਣਦਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਉੱਪਰ ਉੱਠ ਕੇ ਸਮੂਹਿਕ ਤੌਰ ਤੇ ਬੇਨਤੀ ਕੀਤੀ ਜਾਵੇ ਕਿ ਵੱਧ ਤੋਂ ਵੱਧ ਗੁਰਦੁਆਰੇ ਖੋਲ੍ਹਣ ਦੀ ਬਜਾਏ ਸਾਨੂੰ 2-4 ਸਕੂਲ ਹਰੇਕ ਸਟੇਟ ਦੇ ਵਿੱਚ ਗੌਰਮੈਂਟ ਦੇਵੇ ਤੇ ਉਹਦੀ ਫੰਡਿੰਗ ਦੇਵੇ। ਇਸ ਤਰ੍ਹਾਂ ਦੇ ਕੁਐਸਚਨ ਜਾਂ ਗੌਰਮੈਂਟ ਤੋਂ ਵਾਅਦੇ ਕਰਾਉਣ ਲਈ ਇਹ ਯਤਨ ਜ਼ਰੂਰੀ ਹਨ, ਕਰ ਵੀ ਰਹੇ ਆ ਮੈਨੇਜਮੈਂਟ ਆਪਣੇ ਤੌਰ ਤੇ। ਬਹੁਤ ਸਾਰੇ ਸਾਡੇ ਜਿੰਨੇ ਵੀ ਸਿੱਖ ਲੀਡਰ ਆ ਉਹ ਕਰ ਰਹੇ ਆ, ਪਰ ਇੱਕ ਵਾਰੀ ਹੁਣ ਇਹ ਵਧੀਆ ਮੌਕਾ ਇਲੈਕਸ਼ਨ ਤੋਂ ਪਹਿਲਾਂ ਇਹ ਵੀ ਕੀਤਾ ਜਾਵੇ। ਉਹਨਾਂ ਨੂੰ ਇਹੀ ਸੁਨੇਹਾ ਸੀਗਾ ਤੇ ਸਾਰਿਆਂ ਨੂੰ ਉਹ ਕਿਤਾਬਾਂ ਬਹੁਤ ਹੀ ਵਧੀਆ ਤਰੀਕੇ ਨਾਲ ਛਪਾਈਆਂ ਹੋਈਆਂ, ਇੰਗਲਿਸ਼ ਪੰਜਾਬੀ, ਪੰਜਾਬੀ ਤੋਂ ਇੰਗਲਿਸ਼, ਫ੍ਰੀ ਮੁਫਤ ਦਿੱਤੀਆਂ ਗਈਆਂ 800 ਤੋਂ ਉੱਪਰ। ਜੇ ਕਿਸੇ ਨੂੰ ਹੋਰ ਵੀ ਚਾਹੀਦੀਆਂ ਤਾਂ ਗੁਰਦੁਆਰਾ ਦੇ ਗੁਰੂ ਨਾਨਕ ਪਬਲਿਕ ਸਕੂਲ, ਗੁਰਦੁਆਰਾ ਗਲੈਨਵੁੱਡ ਵਿਖੇ ਕੰਟੈਕਟ ਕਰਕੇ ਉਹ ਕਿਤਾਬਾਂ ਪ੍ਰਾਪਤ ਕਰ ਸਕਦਾ ਜੀ।
ਜੀ, ਅੱਗੇ ਗੱਲ ਕਰਾਂਗੇ ਕੇਅਰ ਵਨ ਕੇਅਰ ਆਲ ਗਰੁੱਪ ਸੰਸਥਾ ਦੀ। ਕਰਨੈਲ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਜਿਹੜੀ ਸੰਸਥਾ ਹੈ ਇਹ ਕੰਮ ਬੇਸ਼ੱਕ ਆਸਟ੍ਰੇਲੀਆ ਤੋਂ ਕਰ ਰਹੀ ਹੈ, ਪਰ ਕੰਮ ਪੰਜਾਬ ਦੇ ਵਿੱਚ ਹੋ ਰਹੇ ਨੇ। ਪੰਜਾਬ ਦੇ ਲੋੜਵੰਦ ਦੇ ਜਿਹੜੇ ਬੱਚੇ ਨੇ, ਜਿਨ੍ਹਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਦੀ ਲੋੜ ਹੈ, ਉਹਨਾਂ ਦੇ ਲਈ ਹੋ ਰਹੇ ਨੇ। ਸੋ ਪਿਛਲੇ ਦਿਨੀ ਐਜੂਕੇਟ ਇੰਡੀਆ ਪ੍ਰੋਜੈਕਟ ਦੇ ਤਹਿਤ ਵੀ ਇਹਨਾਂ ਵੱਲੋਂ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਉਹ ਲੋਧੀਪੁਰ ਦੇ ਵਿੱਚ ਕਰਵਾਈਆਂ ਗਈਆਂ ਨੇ। ਕਿਵੇਂ ਦੇਖਦੇ ਹੋ ਇਹਨਾਂ ਦੇ ਇਸ ਉਪਰਾਲੇ ਨੂੰ ਤੇ ਕੀ ਕੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ ਇਹ?
ਜੀ, ਮੈਂ ਤੁਹਾਡੀ ਗੱਲ ਨੂੰ ਅਗਾਂਹ ਕਰਦਿਆਂ ਲੋਧੀਪੁਰ ਅਨੰਦਪੁਰ ਸਾਹਿਬ, ਅਨੰਦਪੁਰ ਦੇ ਸਰਾਊਂਡਿੰਗ ਏਰੀਆ 'ਚ ਅਨੰਦਪੁਰ ਸਾਹਿਬ ਗੁਰੂਆਂ ਦਾ ਵਸਾਈ ਹੋਈ ਸਾਡਾ ਆਪਣਾ ਅਨੰਦਪੁਰ, ਆਪਣੇ ਕਿਲੇ, ਉਹਦੇ ਸਰਾਊਂਡਿੰਗ ਏਰੀਆ 'ਚ ਜਿਨ੍ਹਾਂ ਬੱਚਿਆਂ ਨੂੰ ਲੋੜ ਆ ਉਹਨਾਂ ਨੂੰ ਸਕਿੱਲ ਡਿਵੈਲਪ ਕਰਨ ਵਾਸਤੇ, ਸੂਇੰਗ ਦੀ ਸਕਿੱਲਸ ਜਾਂ ਹੋਰ ਛੋਟੀ ਛੋਟੀਆਂ ਸਕਿੱਲਸ ਵਾਸਤੇ ਇਹ ਕੇਅਰ ਵਨ ਕੇਅਰ ਆਲ ਵਾਲੇ ਡਾਕਟਰ ਪਰਮਜੀਤ ਸਿੰਘ, ਭੈਣ ਜੀ ਪਰਮਜੀਤ, ਉਹਨਾਂ ਦੇ ਨਾਲ ਮਿਸਿਜ ਤੇ ਹੋਰ ਸਾਡੇ ਇੱਥੇ ਦੀਆਂ ਬਹੁਤ ਸੰਸਥਾਵਾਂ ਆ ਬਿਜ਼ਨਸ ਵਾਲੀਆਂ ਜਿਹੜੇ ਕਿ 40-50 ਤੋਂ ਉੱਪਰ ਆ, ਉਹ ਸਾਰੇ ਸਹਿਯੋਗ ਦਿੰਦੇ ਆ। ਉਹਨਾਂ ਸਾਰਿਆਂ ਨੇ ਉਹਨਾਂ ਨੂੰ ਇੱਕ ਪਲਾਟ ਵੀ ਲੈ ਕੇ ਦਿੱਤਾ ਸਕੂਲ ਦੇ ਵਾਸਤੇ, ਉੱਥੇ ਟੈਂਪਰੇਰੀ ਕਲਾਸਾਂ ਵੀ ਸ਼ੁਰੂ ਹੋਣ ਲੱਗੀਆਂ। ਐਜੂਕੇਸ਼ਨ ਪ੍ਰੋਜੈਕਟ ਜਿਹਨਾਂ ਬੱਚਿਆਂ ਦੇ ਕੋਈ ਫੀਸਾਂ ਦੇਣ ਵਾਲਾ ਨਹੀਂ ਹੁੰਦਾ, ਬੱਚੇ ਇੰਟੈਲੀਜੈਂਟ ਆ। ਇਹ ਇੱਕ ਬਹੁਤ ਮੁੱਲਾ ਵੱਡਾ ਕੰਮ ਕਰ ਰਿਹਾ ਡਾਕਟਰ ਸਾਹਿਬ, ਡਾਕਟਰ ਬੈਨੀਪਾਲ ਜੀ, ਡਾਕਟਰ ਪਰਮਜੀਤ ਸਿੰਘ ਬੈਨੀਪਾਲ, ਕਿਉਂਕਿ ਇੱਥੇ ਤਾਂ ਗੌਰਮੈਂਟ ਵੀ ਪ੍ਰੋਵਾਈਡ ਕਰਵਾ ਦਿੰਦੀ ਆ, ਪਰ ਇੱਥੋਂ ਲਿਜਾ ਕੇ ਉੱਥੇ ਜਿੱਥੇ ਲੋੜ ਹੁੰਦੀ ਆ ਉਹਨੂੰ ਬਰਾਬਰ ਕਰਨਾ, ਇਹ ਗੁਰੂ ਸਾਹਿਬ ਦਾ ਸੰਦੇਸ਼ ਵੀ ਆ। ਇਹ ਇਕੁਆਲਿਟੀ ਕਰਨੀ, ਬਰਾਬਰਤਾ ਕਰਨੀ ਉਹਨਾਂ ਬੱਚਿਆਂ ਵਾਸਤੇ ਵੀ ਜਿਹੜੀਆਂ ਬਹੁਤ ਇੰਟੈਲੀਜੈਂਟ ਆ, ਬੱਚੇ ਕਈ ਵਾਰੀ ਨਹੀਂ ਹੁੰਦੇ। ਇਹ ਉਹਨਾਂ ਦਾ ਇੱਕ ਬਹੁਤ ਹੀ ਵਿਲੱਖਣ ਯੂਨੀਕ ਕਾਰਜ ਆ, ਜੋ ਕਿ ਉਹ ਐਤਕੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਉਹਨਾਂ ਨੇ ਸਪੈਸ਼ਲ ਉੱਥੇ ਈਵੈਂਟਾਂ ਕਰਵਾ ਕੇ ਮਨੁੱਖਤਾ ਦੀ ਸੇਵਾ ਬਿਨਾਂ ਭਿੰਨ ਭਾਅ ਤੇ, ਕੋਈ ਜਾਤੀ ਪਾਤੀ ਦਾ ਕੋਈ ਫਰਕ ਨਹੀਂ, ਕੋਈ ਧਰਮ ਦਾ ਨਹੀਂ। ਇਹ ਇੱਕ ਬਹੁਤ ਵਧੀਆ ਉਪਰਾਲਾ ਉਹਨਾਂ ਦਾ, ਸਾਰਿਆਂ ਨੂੰ ਸਹਿਯੋਗ ਦੇਣ ਦੀ ਬੇਨਤੀ ਕਰਦੇ ਰਹਿੰਦੇ ਆ ਤੇ ਟੈਕਸ ਡਿਡਕਟੇਬਲ ਹੁੰਦੀ ਤੁਹਾਡੀ ਮਨੀ। ਧੰਨਵਾਦੀ ਹਾਂ ਜੀ ਉਹਨਾਂ ਦੇ।
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਾਡੇ ਨਾਲ ਜੁੜੇ ਜੀ।
Thank you ਜੀ, ਮਿਹਰਬਾਨੀ।
ਜੀ, ਸੋ ਕੁਝ ਅਹਿਮ ਗਤੀਵਿਧੀਆਂ ਨੇ, ਸੋ ਤੁਹਾਨੂੰ ਸਭ ਨੂੰ ਐਨੂਅਲ ਸਿੱਖ ਗੇਮਸ ਦੇ ਲਈ ਸੱਦਾ ਹੈ ਜਿਹੜਾ ਉਹ ਮੈਨੇਜਮੈਂਟ ਦੇ ਵੱਲੋਂ ਦਿੱਤਾ ਜਾ ਰਿਹਾ ਹੈ, ਵਾਰ-ਵਾਰ ਦਿੱਤਾ ਜਾ ਰਿਹਾ, ਤਾਂ ਕਿ ਵੱਡੇ ਪੱਧਰ ਦੇ ਉੱਪਰ ਜੋ ਵੇਖਣ ਵਾਲੇ ਦਰਸ਼ਕ ਨੇ ਉਹ ਵੀ ਉਹਨਾਂ ਸਿੱਖ ਗੇਮਸ 'ਚ ਪਹੁੰਚ ਸਕਣ ਤੇ ਨਾਲ-ਨਾਲ ਉੱਥੇ ਖੇਡ ਰਹੇ ਖਿਡਾਰੀਆਂ ਦਾ ਹੌਸਲਾ ਜਿਹੜਾ ਵਧਾਇਆ ਜਾ ਸਕੇ। ਤੇ ਇਸ ਤੋਂ ਇਲਾਵਾ 13 ਅਪ੍ਰੈਲ ਨੂੰ ਗੁਰਦੁਆਰਾ ਗਲੈਨਵੁੱਡ ਵਿਖੇ ਜੋ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ, ਉਸ ਦੇ ਲਈ ਵੀ ਸੱਦਾ ਸਿੱਖ ਸੰਗਤ ਨੂੰ ਦਿੱਤਾ ਜਾ ਰਿਹਾ ਹੈ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।